ਹੁਣ ਨੀ ਨਾ ਤੁਸੀਂ ਮੰਨਣ ਦੇ, ਬਾਅਦ ਚ ਤੁਸੀਂ ਆਪਣੇ ਮੂੰਹ ਨਾਲ ਹੀ ਕਹਿਣਾ ਵਾ ਵੀ ਗੁਰਲੀਨ ਤੇਰੀ ਗੱਲ ਸਹੀ ਆ। ਮੈਂ ਇਹ ਥੋੜਾ ਕਹਿਣ ਡਈ ਆ ਵੀ ਤੁਸੀਂ ਕਹੋ ਵੀ ਪਿੰਦਰ ਕੋਈ ਗੱਲ ਵਾ।
ਗੱਲ ਯਾਰ ਇਹ ਆ ਵੀ ਤੈਨੂੰ ਪਤਾ ਹੀ ਹੈ ਭੈਣ ਦਾ, ਉਹਨਾਂ ਦੇ ਨਾਲ ਰਿਸ਼ਤੇਦਾਰੀ 'ਚ ਹੀ ਜਿੱਥੇ ਨਵਦੀਪ ਦਾ ਹਨਾ ਪਹਿਲਾਂ ਕੋਈ ਹੋਇਆ ਸੀ ਰਿਸ਼ਤਾ।
ਉਹਨਾਂ ਦਾ ਫੋਨ ਤੇ ਲੱਗਾ ਸੀ ਤੇ ਪਤਾ ਨਹੀਂ ਉਹਨਾਂ ਦੇ ਘਰੇ ਕਿਹੜੀ ਕੋਈ ਗੱਲ ਚੱਲਣ ਦੀ ਹੈ ਤੇ ਕਹਿੰਦੇ ਸੀ ਤੈਨੂੰ ਬਾਅਦ ਵਿੱਚ ਫੋਨ ਲਾਵਾਂਗੇ। ਕੱਲ੍ਹ ਦਾ ਉਹਨਾਂ ਨੇ ਫੋਨ ਹੀ ਨਹੀਂ ਕੀਤਾ।
ਉੱਥੋਂ ਪਤਾ ਨਹੀਂ ਕੀ ਗੱਲ ਕਿਸੇ ਨੇ ਕੀ ਫੂਕ ਉਹਨਾਂ ਦੇ ਕੰਨਾਂ 'ਚ ਮਾਰਤੀ ਆ ਤੇ ਇਹ ਗੱਲੋਂ ਉਹ ਤੜਿੱਕ ਫੜਿੱਕ ਕਰਨ ਡੇ ਤੇ ਪਿੰਦਰ ਨੂੰ ਆਂਦੇ ਸੀ ਵੀ ਜਵਾਬ ਦੇ ਦੇ।
ਜਵਾਬ ਦੇ ਦੇ, ਇਹ ਕਿਦਾਂ ਦੀ ਗੱਲ ਹੋਈ?
ਅੱਗੇ ਥੋੜੀ ਬੇਇੱਜ਼ਤੀ ਹੋਈ।
ਚਲੋ ਲਾ ਲਓ ਹਿਸਾਬ ਫਿਰ ਤੁਸੀਂ ਚਾਚਾ ਭਤੀਜਾ ਦੋਵੇਂ। ਉਤਨਾ ਰਛਪਾਲ ਮੇਰੇ ਹਿਸਾਬ ਨਾਲ ਤੇ ਨਾ ਜਵਾਬ ਦੇਣਾ ਹੀ ਚੰਗਾ ਹੁਣ।
ਕੋਈ ਗੱਲ ਨਹੀਂ ਭਾਬੀ, ਵੇਖ ਲੈਨੇ, ਸੋਚ ਲੈਨੇ ਕੀ ਕਰਨਾ ਫਿਰ।
ਚੱਲਿਆ ਨਵਦੀਪ ਨੂੰ ਫੋਨ ਲਾ ਕੇ ਦੱਸਾਂ, ਉਹ ਵੀ ਟੈਨਸ਼ਨ 'ਚ ਹੋਣੀ ਹੈ ਵੀ ਪਤਾ ਨਹੀਂ ਕਿਉਂ ਨਹੀਂ ਫੋਨ ਕਰਨ ਡੇ, ਨਾ ਚੁੱਕਣ ਡੇ। ਇੱਕ ਤੇ ਮੈਨੂੰ ਨਾ ਰਿਸ਼ਤੇਦਾਰਾਂ ਦੀ ਸਮਝ ਨਹੀਂ ਲੱਗਦੀ ਭਲਾ ਵੀ ਤੁਹਾਨੂੰ ਕੀ ਲੱਗੇ ਕਿਸੇ ਦੇ ਘਰ ਨਾਲ, ਜੋ ਕੁਝ ਮਰਜ਼ੀ ਹੁੰਦਾ ਹੋਵੇ। ਜੇ ਕੋਈ ਹੁੰਦਾ ਨਾ ਹੋਰ ਤਾਂ ਕਦੇ ਵੀ ਨਹੀਂ ਜਾਣਾ ਮਨਾਉਣ। ਕਿੰਨੇ ਤਰਲੇ ਮਾਰੇ ਤੇ ਫਿਰ ਵੀ ਕਿੰਨੇ ਬਖੰਡ ਕਰਦੇ ਨੇ। ਉੱਦਾਂ ਇੱਦਾਂ ਨਹੀਂ ਚਾਹੀਦਾ। ਜਦੋਂ ਅਸੀਂ ਨਹੀਂ ਕਿਸੇ ਦੇ ਘਰ 'ਚ ਦਖਲਅੰਦਾਜ਼ੀ ਦਿੰਦੇ ਤੇ ਕਿਸੇ ਦਾ ਵੀ ਕੀ ਮਤਲਬ ਬਣਦਾ, ਪਰ ਨਾ ਆਂਦੇ ਵੀ ਕੋਈ ਨਾ ਕੋਈ ਪੰਗਾ ਪਾ ਛੱਡਣਾ ਏ, ਅਗਲੇ ਨੂੰ ਵਾਧੂ ਪਰੇਸ਼ਾਨ ਕਰਨਾ। ਚੁੱਕ ਲੈ ਹੁਣ ਫੋਨ। ਇੱਕ ਨਾ ਇਹ ਵੀ ਫੋਨ ਰੱਖ ਕੇ ਤੇ ਚੇਤਾ ਹੀ ਭੁਲਾ ਛੱਡਦੀ ਹੈ।
Call has been forwarded to voicemail. The person you're trying.
ਵੀ ਮੈਨੂੰ ਲੱਗਦਾ ਗੁੱਸੇ 'ਚ ਹੈ ਤਾਂ ਨਹੀਂ ਚੁੱਕਣ ਡਈ। ਇੱਕ ਵਾਰੀ ਫੇਰ ਲਾ ਕੇ ਵੇਖਣਾ ਵਾ। ਚੱਲ ਜੇ ਗੁੱਸਾ ਹੈ ਤੂੰ ਫੋਨ ਤੇ ਚੁੱਕ ਤੇ ਗੱਲ ਤੇ ਕਰ।
ਇਹ ਕਿਹਦਾ ਫੋਨ ਆਇਆ ਗਿਆ ਵਾ? ਪਿੰਦਰ ਦਾ ਫੋਨ। ਸ਼ੁਕਰ ਆ ਕਿਤੇ ਇਹਨਾਂ ਨੂੰ ਵੀ ਚੇਤਾ ਆਇਆ ਵਾ। ਹੈਲੋ।
ਹਾਂ ਨਵਦੀਪ, ਕੀ ਹਾਲ ਏ?
ਵਧੀਆ, ਤੁਸੀਂ ਸੁਣਾਓ? ਸ਼ੁਕਰ ਆ ਕਿਤੇ ਤੁਹਾਨੂੰ ਵੀ ਯਾਦ ਆਈ ਹੈ। ਕਿੱਥੇ ਚਲ ਗਏ ਹੋ?
ਜਾਣਾ ਕਿੱਥੇ ਨਵਦੀਪ, ਇੱਥੇ ਬਸ।
ਮੈਂ ਤੇ ਸੋਚਦੀ ਹਾਂ ਕਿਤੇ ਤੁਸੀਂ ਬਾਹਰ ਬੂਰ ਦੀਆਂ ਟਿਕਟਾਂ ਕਰਵਾ ਲਈਆਂ ਨੇ। ਕੱਲ੍ਹ ਦਾ ਕਹਿ ਕੇ ਕਿ ਫੋਨ ਕਰਕੇ ਤੈਨੂੰ ਦੱਸਦੇ ਹਾਂ ਤੇ ਮੁੜ ਕੇ ਤੁਹਾਡਾ ਫੋਨ ਹੀ ਨਹੀਂ ਆਇਆ, ਨਾ ਤੁਸੀਂ ਮੇਰਾ ਫੋਨ ਚੁੱਕਣ ਦੇ ਹੋ। ਮੈਂ ਨਾ ਹੱਦ ਹੋ ਗਈ ਉੱਦਾਂ ਤੁਹਾਡੇ ਵਾਲੀ।
ਚੱਲ ਕੱਢ ਲਾ ਕੱਢ ਲਾ ਗੁੱਸਾ, ਤੇਰਾ ਵੀ ਜਾਇਜ਼ ਆ ਯਾਰ, ਮੇਰੀ ਵੀ ਨਾ ਮਜਬੂਰੀ ਸੀ ਤੇ ਮੈਂ ਤੈਨੂੰ ਸਾਰੀ ਗੱਲ ਦੱਸਦਾ, ਪਤਾ ਕੀ ਗੱਲ ਬਣੀ ਸੀ।
ਯਾਰ ਗੱਲ ਦਾ ਮੈਨੂੰ ਪਤਾ ਲੱਗ ਗਿਆ, ਪਰ ਕਮ ਸੇ ਕਮ ਬੰਦਾ ਫੋਨ ਤੇ ਚੁੱਕਦਾ ਵਾ ਨਾ।
ਚੱਲ ਸੌਰੀ ਯਾਰ, ਗਲਤੀ ਹੋ ਗਈ।
ਦੱਸਿਆ ਸੀ ਲਵ ਵੀਰ ਜੀ ਨੇ ਵੀ ਕੀ ਗੱਲ ਚੱਲਣ ਦੀ ਹੈ ਤੁਹਾਡੇ ਘਰ।
ਉਹ ਨਾ ਸਿਰਫ ਭੈਣ ਦੇ ਮਨ 'ਚ ਸੀਗਾ ਡਾਊਟ ਤੇ ਉਧਰੋਂ ਹੀ ਆਉਣ ਡਿਆ ਤੇ ਮੈਂ ਵੀ ਪਹਿਲੇ ਨੰਬਰ ਤੇ ਹੁਣ ਤੈਨੂੰ ਫੋਨ ਕਰਕੇ ਦੱਸਦਾ ਪਹਿਲਾਂ।
ਠੀਕ ਆ, ਹੁਣ ਕੀ ਆਂਦੇ ਨੇ?
ਹੁਣ ਉਹਨਾਂ ਨੇ ਕੀ ਕਹਿਣਾ, ਮੰਨ ਗਏ ਨੇ। ਤੇ ਜੇ ਤੈਨੂੰ ਲਵ ਨੇ ਸਾਰੀ ਗੱਲ ਦੱਸੀ, ਫਿਰ ਤੈਨੂੰ ਇੰਨਾ ਵੀ ਪਤਾ ਹੋਣਾ ਵੀ ਜਿੱਥੇ ਤੇਰਾ ਪਹਿਲਾ ਰਿਸ਼ਤਾ ਹੋਇਆ ਸੀ ਨਾ, ਉਹ ਭਾਜੀ ਹੁਣਾਂ ਦੀ ਰਿਸ਼ਤੇਦਾਰੀ ਦੇ ਵਿੱਚ ਸੀ। ਉਹਨਾਂ ਕੁਝ ਗਲਤ ਕਹਿ ਤਾ ਸੀ ਉਹਨਾਂ ਨੇ ਤੇ ਉਹ ਤਾਂ ਕਰਕੇ ਕਰਦੇ ਸੀ।
ਠੀਕ ਠੀਕ ਆ, ਪਰ ਪਿੰਦਰ ਅਸੀਂ ਤੇ ਡਰ ਹੀ ਗਏ ਹਾਂ, ਪਤਾ ਨਹੀਂ ਕੀ ਗੱਲ ਹੋ ਗਈ। ਪਰ ਤੁਹਾਨੂੰ ਵੀ ਪਤਾ ਵਾ, ਜਦੋਂ ਇੱਦਾਂ ਸਾਰੀਆਂ ਤਿਆਰੀਆਂ ਚੱਲਣ ਦੀਆਂ ਹੋਣ ਤੇ ਬੰਦਾ ਬਾਅਦ ਵਿੱਚ ਕੋਈ ਫੋਨ ਨਾ ਚੁੱਕੇ ਤੇ ਫਿਰ ਕਿੰਨੀ ਟੈਨਸ਼ਨ ਹੁੰਦੀ ਹੈ।
ਟੈਨਸ਼ਨ ਤਾਂ ਨਵਦੀਪ ਸਾਡੇ ਘਰ ਵੀ ਬੜੀ ਸੀ, ਉਹ ਵੀ ਨਹੀਂ ਸਾਡਾ ਫੋਨ ਚੁੱਕਦੇ ਤੇ ਇਸ ਕਰਕੇ ਮਾੜਾ ਜਿਹਾ ਹੋ ਗਿਆ। ਤੇ ਹੁਣ ਇਹ ਆ ਵੀ ਜਿੱਦਣ ਤੈਨੂੰ ਛੁੱਟੀ ਹੋਏਗੀ ਨਾ, ਉਦੋਂ ਦੱਸਦੀ ਫਿਰ ਹਨਾ, ਆਪਾਂ ਚੱਲਾਂਗੇ ਸ਼ਹਿਰ।
ਸ਼ਹਿਰ ਹੁਣ ਕੀ ਜਾਣਾ ਵਾ, ਤੁਸੀਂ ਆਪੇ ਜਾ ਕੇ ਤੇ ਲੈ ਆਇਓ ਕੱਪੜੇ, ਹੁਣ ਨਹੀਂ ਮੈਂ ਆਉਣਾ ਹੈਗਾ। ਨਾਲੇ ਇੰਨਾ ਬੜਾ ਸ਼ੁਕਰ ਹੈ ਦੀਦੀ ਹੁਣੀ ਮੰਨ ਗਏ ਨੇ, ਇਹ ਵਾ ਕਿ ਜਵਾਈ ਭਾਈ ਵੀ ਵਿਆਹ ਵਿੱਚ ਹੋਣਾ ਚਾਹੀਦਾ ਵਾ।
ਬਿਲਕੁਲ, ਤੇ ਇਦਾਂ ਕਰੀ ਤੂੰ ਤਿਆਰ ਰਹੀਂ, ਜਿੱਦਣ ਛੁੱਟੀ ਹੋਏਗੀ ਤੇ ਫਿਰ ਜਾਣਾ ਹੀ ਪੱਕਾ।
ਨਹੀਂ ਨਹੀਂ ਪਿੰਦਰ, ਮੈਂ ਨਹੀਂ ਹੁਣ ਜਾਣਾ ਹੈਗਾ। ਹਾਂ, ਤੁਸੀਂ ਮੈਨੂੰ ਵਿਹਲੇ ਹੀ ਸਮਝਿਆ ਵਾ? ਉਦਣ ਵੀ ਮੈਂ ਤੁਹਾਡੇ ਕਰਕੇ ਚੇਚਾ ਉਦਣ ਛੁੱਟੀ ਕੀਤੀ ਉੱਥੋਂ ਤੇ ਮੁੜ ਕੇ ਤੁਸੀਂ ਫੋਨ ਨਹੀਂ ਚੁੱਕਿਆ ਹੈਗਾ। ਰੋਜ਼ ਦਿਹਾੜੀ ਇੱਦਾਂ ਦੇ ਪਖੰਡ ਨਹੀਂ ਚੰਗੇ ਲੱਗਦੇ ਹੈਗੇ। ਮੈਂ ਹੁਣ ਕੀ ਫੇਰ ਏਡੀ ਛੇਤੀ ਬਹਾਨਾ ਮਾਰਾਂਗੀ।
ਵੇਖੋ ਰੋਬ ਕਿੱਦਾਂ ਮਾਰਨ ਡਈ, ਅੱਜ ਪਤਾ ਲੱਗਣ ਡਿਆ ਵੀ ਮੈਡਮ ਹੈ।
ਲੈ ਤੇ ਹੋਰ ਫਿਰ ਇੱਦਾਂ ਹੀ ਆ ਨਾ, ਤੁਸੀਂ ਵੀ ਆਪਣੇ ਵਾਰੀ ਇੱਦਾਂ ਹੀ ਸਟਾਈਲ ਮਾਰਦੇ ਹੁੰਦੇ ਹੋ।
ਚੱਲ ਠੀਕ ਆ ਯਾਰ, ਸੌਰੀ ਉਦਣ ਲਈ।
ਓਹੋ, ਸੌਰੀ ਕਹਿਣ ਦੀ ਨਹੀਂ ਕੋਈ ਵੀ ਲੋੜ ਹੈਗੀ। ਤੁਸੀਂ ਨਾ ਯਾਰ ਆਪਣੀ ਪਸੰਦ ਦੇ ਲੈ ਆਇਓ ਹਾਂ, ਜਿੱਦਾਂ ਦੇ ਵੀ ਕੱਪੜੇ ਲਿਆਉਣੇ ਹੋਣਗੇ।
ਮੈਨੂੰ ਇਹ ਨਹੀਂ ਪਤਾ, ਮੈਂ ਤੈਨੂੰ ਫੋਨ ਕਰ ਦੇਣਾ ਈ ਤੇ ਤਿਆਰ ਰਹੀਂ ਤੇ ਮੈਂ ਆ ਜਾਣਾ ਈ।
ਮੇ ਮੇਰੀ ਸਗੋਂ ਗੱਲ ਸੁਣੋ, ਜੇ ਸਗੋਂ ਤੁਸੀਂ ਚੰਗੇ ਹੋ ਨਾ, ਦੀਦੀ ਨੂੰ ਤੇ ਭਾਜੀ ਨੂੰ ਖੁਸ਼ ਕਰਨਾ ਵਾ ਨਾ, ਤੇ ਉਹਨਾਂ ਨੂੰ ਸਗੋਂ ਦੋਵਾਂ ਜੀਆਂ ਨੂੰ ਨਾਲ ਲੈ ਕੇ ਜਾਇਓ ਤੇ ਉੱਥੇ ਆਪਣੇ ਭਾਜੀ ਨੂੰ ਪੁੱਛਿਓ, ਉਹਨਾਂ ਦੀ ਪਸੰਦ ਪੁੱਛਿਓ, ਵੇਖਿਓ ਕਿੰਨੇ ਖੁਸ਼ ਹੁੰਦੇ ਕਿ ਮੈਨੂੰ ਪੁੱਛ ਪੁੱਛ ਕੰਮ ਕਰਨ ਦੇ ਨੇ।
ਉਹ ਤੇ ਪੁੱਛਾਂਗੇ, ਪਰ ਉਹਨਾਂ ਨੇ ਸਪੈਸ਼ਲ ਹੁਣ ਕਿਹਾ ਵੀ ਨਵਦੀਪ ਵੀ ਆਉਣੀ ਚਾਹੀਦੀ ਉੱਥੇ। ਹੁਣ ਬੜੇ ਖੁਸ਼ ਨੇ ਉੱਦਾਂ।
ਚਲੋ ਸ਼ੁਕਰ ਉਹ ਵੀ ਖੁਸ਼ ਹੋ ਗਏ ਨੇ, ਰੌਣਕਾਂ ਵੀ ਭੈਣ ਭਰਾਵਾਂ ਨਾਲ ਹੀ ਵਿਆਹ ਵਿੱਚ ਲੱਗਦੀਆਂ ਨੇ। ਤੇ ਚਲੋ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਪੂਰੀ ਕੋਸ਼ਿਸ਼ ਕਰਾਂਗੀ ਆਪਣੇ ਵੱਲੋਂ। ਮੈਂ ਪਤਾ ਕੀ ਗੱਲ ਆ, ਇਹ ਸੋਚਣ ਦੀ ਕਿ ਜੇ ਮੈਂ ਹੁਣ ਇੰਨੀਆਂ ਛੁੱਟੀਆਂ ਕੀਤੀਆਂ ਨਾ, ਮੁੜ ਕੇ ਵਿਆਹ ਲਾਗੇ ਨਹੀਂ ਪਿੰਦਰ ਛੁੱਟੀਆਂ ਮਿਲਣੀਆਂ।
ਆਪਾਂ ਉੱਦਣ ਜਾਵਾਂਗੇ ਜਿੱਦਣ ਤੈਨੂੰ ਛੁੱਟੀ ਹੋਏਗੀ।
ਚਲੋ ਫਿਰ ਐਤਵਾਰ ਦਾ ਰੱਖ ਲਾਂਗੇ।
ਹਾਂ ਚੱਲ ਠੀਕ ਆ, ਚੰਗਾ ਫਿਰ, ਠੀਕ, ਓਕੇ।
ਹਾਂਜੀ ਠੀਕ ਆ। ਐਵੇਂ ਵੈਸੇ ਨਾ ਮੈਂ ਵੀ ਗਈ ਹਾਂ ਗੁੱਸਾ ਕਰਨ ਇਹਨਾਂ 'ਤੇ, ਜਦੋਂ ਮੈਨੂੰ ਅਸਲ 'ਚ ਲਵ ਨੇ ਦੱਸਤਾ ਸੀ ਨਾ, ਮੈਨੂੰ ਉਦੋਂ ਹੀ ਇਹਨਾਂ ਨੂੰ ਫੋਨ ਕਰ ਲੈਣਾ ਚਾਹੀਦਾ ਸੀ। ਗਲਤੀ ਮੇਰੀ ਵੀ ਹੈਗੀ ਆ, ਫੋਨ ਕੀਤਾ ਨਹੀਂ ਆ। ਹੁੰਦਾ ਤੇ ਸਹੀ ਹੈ, ਜਦੋਂ ਘਰ ਵਿੱਚ ਇੱਦਾਂ ਦੀ ਕੋਈ ਗੱਲ ਚੱਲਣ ਦੀ ਹੋਏ, ਫਿਰ ਕਿੱਥੇ ਦਿਲ ਕਰਦਾ ਕਿਸੇ ਦੇ ਨਾਲ ਗੱਲ ਕਰਨ ਨੂੰ। ਫਿਰ ਬੰਦੇ ਨੂੰ ਹੁੰਦਾ ਵਾ ਕਿ ਮੈਂ ਹੁਣ ਇੱਧਰ ਵੀ ਗੱਲ ਸ਼ੁਰੂ ਕੀਤੀ ਤੇ ਇੱਧਰ ਆਹ ਲੜਾਈ ਪੈ ਗਈ ਹੈ।
ਨਵ।
ਹਾਂਜੀ, ਕੱਪੜੇ ਧੋਂਦੇ ਆ?
ਹੋਰ ਮੈਂ ਕਿਹਾ ਧੋ ਲੈਣੀ ਆ, ਸਵੇਰੇ ਸਵੇਰੇ ਇਹ ਕੰਮ ਵਾਹਵਾ ਨਿਬੜਿਆ ਹੁੰਦਾ ਕੱਪੜੇ ਧੋਤੇ ਹੋਣ ਤੇ। ਬਹਿ ਜਾ, ਪਾਣੀ ਪੀਣਾ ਲਿਆਵਾਂ?
ਵੇਖੋ ਬਸ। ਨਾ ਨਾ, ਮੈਂ ਤੇ ਚੱਲੀ ਹਾਂ ਸਕੂਲ ਤੇ ਮੈਂ ਕਿਹਾ ਇੱਕ ਵਾਰੀ ਤੁਹਾਨੂੰ ਨਾ ਸੁਣਾ ਦੇ ਜਾਂਦੀ ਹਾਂ ਕਿ ਜਦੋਂ ਮੈਨੂੰ ਉੱਥੇ ਛੁੱਟੀ ਹੋ ਜੂਗੀ ਨਾ, ਤੁਸੀਂ ਤੇ ਸਮਣ ਉੱਥੇ ਸ਼ਹਿਰ ਹੀ ਆ ਜਿਓ।
ਨਹੀਂ ਨਵ, ਏਦਾਂ ਨਹੀਂ ਕਰਨਾ ਹੈਗਾ। ਉੱਥੇ ਕਿੱਥੇ ਤੂੰ ਖਲੋਤੀ ਰਹੇਂਗੀ ਜਾਂ ਅਸੀਂ ਖਲੋਤੇ ਰਹਾਂਗੇ? ਤੇ ਇਹ ਆ ਵੀ ਤੇਰੇ ਵੀਰ ਨੂੰ ਲੈ ਕੇ ਚੱਲ ਜਾਂਗੇ, ਉੱਥੇ ਟਾਈਮ ਵੀ ਲੱਗ ਸਕਦਾ ਵੱਧ ਘੱਟ।
ਭਾਬੀ ਜੀ, ਟਾਈਮ ਲੱਗਣ ਵਾਲੀ ਕਿਹੜੀ ਕੋਈ ਗੱਲ ਵਾ? ਜਦੋਂ ਮੈਂ ਤੁਹਾਨੂੰ ਕਿਹਾ ਨਹੀਂ ਤੁਸੀਂ ਢਾਈ ਕੁ ਵਜੇ ਘਰੋਂ ਤੁਰ ਪਿਓ ਤੇ ਇੰਨੇ ਵਜੇ ਮੈਨੂੰ ਛੁੱਟੀ ਹੋਣੀ ਆ, ਅੱਧੇ ਘੰਟੇ 'ਚ ਤੁਸੀਂ ਸ਼ਹਿਰ ਪਹੁੰਚ ਜਾਣਾ, ਅੱਧੇ ਘੰਟੇ 'ਚ ਮੈਂ ਆ ਜਾਣਾ ਵਾ। ਤੁਸੀਂ ਖਲੋਣਾ ਕਾਹਦੇ ਲਈ ਆ? ਤੁਸੀਂ ਮੇਰੇ ਆਉਂਦਿਆਂ ਨੂੰ ਮਹਿੰਦੀ ਲਵਾਇਓ ਹਾਂ।
ਨਵ, ਸਗਨਾਂ ਦੇ ਕੰਮ ਹੁੰਦੇ ਆ, ਪਹਿਲਾਂ ਕੁੜੀ ਦੇ ਲੱਗਦੀ ਆ ਤੇ ਫੇਰ ਸਾਡੇ ਲੱਗਣੀ ਆ। ਤੇ ਕੋਈ ਗੱਲ ਨਹੀਂ, ਅਸੀਂ ਬਾਅਦ ਚ ਲਵਾ ਲਾਂਗੇ। ਤੇ ਜੇ ਇਧਰੋਂ ਅਸੀਂ ਬੱਸੇ ਆ ਗਈਆਂ ਤੇ ਉਧਰੋਂ ਕਿੱਦਾਂ ਆਉਣਾ ਵਾ? ਤੇ ਨਾਲੇ ਤੇਰੀ ਐਕਟਿਵਾ ਕਿੰਨੇ ਚਲਾ ਕੇ ਲਿਆਉਣੀ ਆ? ਸਮਨ ਨੇ ਕਹਿਣਾ ਮੈਂ ਨੀ ਮਹਿੰਦੀ ਲਵਾਉਣੀ ਹੈਗੀ।
ਆਹੋ ਭਾਬੀ ਜੀ, ਇਹ ਗੱਲ ਵੀ ਸਹੀ ਹੈ ਤੁਹਾਡੀ।
ਤੇ ਤੇਰੇ ਵੀਰ ਨੂੰ ਖੜਾਂਗੇ, ਗੱਡੀ 'ਚ ਜਾਵਾਂਗੇ ਤੇ ਗੱਡੀ 'ਚ ਆਵਾਂਗੇ।
ਚਲੋ ਫਿਰ ਇਦਾਂ ਹੀ ਕਰ ਲਿਓ। ਮੈਂ ਤਾਂ ਸਗੋਂ ਆਪਣੇ ਵੱਲੋਂ ਬੜੀਆਂ ਸਲਾਹਾਂ ਕਰਦੀ ਆਉਂਦੀ ਹਾਂ ਤੇ ਇਹਨਾਂ ਨੂੰ ਕਵਾਂਗੀ ਤੁਸੀਂ ਸਿੱਧਾ ਉੱਥੇ ਆ ਜਾਓ ਤੇ ਮੈਂ ਉੱਧਰੋਂ ਆ ਜਾਵਾਂਗੀ। ਤੇ ਇੰਨੀ ਗੱਲ ਤੇ ਮੈਂ ਸੋਚੀ ਵੀ ਮੁੜ ਕੇ ਐਕਟਿਵਾ ਕਿੰਨੇ ਚਲਾਉਣੀ ਆ।
ਇਹੋ ਤੇ ਮੈਂ ਕਹਿਣ ਡਈ।
ਚਲੋ ਫਿਰ ਠੀਕ ਆ, ਇੱਕ ਵਾਰੀ ਵੈਸੇ ਗੱਲ ਕਰ ਲਿਓ ਉਹਨਾਂ ਨਾਲ।
ਕੋਈ ਗੱਲ ਨੀ, ਮੈਂ ਕਰ ਲਾਂਗੀ।
ਠੀਕ।
ਤੇ ਬਹਿ ਜਾ ਤੂੰ।
ਨਹੀਂ ਬਹਿਣਾ ਕੀ, ਮੈਂ ਹੁਣ ਜਾਵਾਂ, ਮੈਂ ਲੇਟ ਹੋਣੀ ਆ। ਮੈਂ ਆਪਣੇ ਵੱਲੋਂ ਬੜੀ ਸਲਾਹ ਬਣਾ ਕੇ ਆਈ ਹਾਂ ਤੁਹਾਡੇ ਵੱਲ।
ਠੀਕ ਆ।
ਭਾਬੀ, ਫਿਰ ਕੱਲ ਚੜਨਾ ਨਵ ਨੂੰ ਤੇਲ ਤੇ ਕੋਈ ਸਮਾਨ ਸਮੂਨ ਜਿਹੜਾ ਕੋਈ ਲਿਆਉਣ ਵਾਲਾ ਸੀ ਤੇ ਉਹ ਦੱਸ ਦੇਣਾ ਸੀ, ਲੈ ਆਉਂਦੇ, ਚਾਹੇ ਤੁਸੀਂ ਲਿਆ ਦਿਓ ਫਿਰ।
ਉਹ ਤਾਂ ਕੋਈ ਖਾਸ ਜ਼ਿਆਦਾ ਨਹੀਂ ਸਮਾਨ ਹੁੰਦਾ। ਤੇ ਗੁਰਲੀਨ ਆਖਣ ਡਈ ਸੀ ਵੀ ਸ਼ਾਮਾਂ ਨੂੰ ਜਾਣਾ ਸ਼ਹਿਰ, ਨਵ ਨੇ ਵੀ ਜਾਣਾ ਨਾਲ।
ਅੱਛਾ।
ਤੇ ਲਵ ਤੂੰ ਵੀ ਜਾਣਾ ਹੀ ਹੋਣਾ ਫਿਰ।
ਹਾਂਜੀ, ਮੰਮੀ ਕਹਿਣ ਡੇ, ਫਿਰ ਮੈਂ ਵੀ ਜਾਵਾਂਗਾ।
ਹਾਂ, ਤੇ ਉਹ ਥੋੜਾ ਬਹੁਤਾ ਜਿਹੜਾ ਕੋਈ ਹੋਊਗਾ ਲੈ ਆਉਣਗੇ, ਕੋਈ ਗੱਲ ਨਹੀਂ। ਤੇ ਹਾਂ
ਕੋਈ ਨਹੀਂ ਚਾਚਾ ਜੀ, ਆਪਾਂ ਇਦਾਂ ਕਰ ਲਾਂਗੇ, ਜਿਹੜਾ ਵੀ ਹੋਊਗਾ ਆਪਾਂ ਲੈਵਾਂਗੇ ਜੋ ਵੀ ਲਿਆਉਣਾ।
ਚੱਲ ਵੇਖ ਲਿਓ ਫਿਰ ਤੁਸੀਂ ਆਪੇ ਹੀ।
ਹੂੰ ਹੂੰ ਹੂੰ।
ਹਾਂ, ਤੇ ਹੋਰ ਤੂੰ ਦੱਸ ਕੇ ਪ੍ਰਾਹੁਣੇ ਪੁਰਾਣੇ ਕਿੰਨੇ ਕੁ ਸੱਦਣੇ ਆ?
ਪ੍ਰਾਹੁਣੇ ਤੇ ਭਾਬੀ ਗਿਆ ਤੇ ਸਾਰਿਆਂ ਨੂੰ ਹੀ ਆ।
ਅੱਛਾ।
ਹੁਣ ਕੰਮਾਂ ਕਾਰਾਂ ਦੇ ਦਿਨ, ਕਣਕਾਂ ਕੁਣਕਾਂ ਬੀਜਣ ਡਏ ਆ।
ਆਹੋ।
ਹੁਣ ਵੇਖੋ ਕਿੰਨੇ ਕੁ ਆਉਂਦੇ ਆ ਕਿੰਨੇ ਕੁ ਨਹੀਂ। ਉਹ ਤਰ੍ਹਾਂ ਨਾਨਕੇ ਤੇ ਮਾਸੀਆਂ ਨੂੰ ਕਿਹਾ ਸੀ ਕਿ ਤੁਸੀਂ ਆਇਓ ਜ਼ਰੂਰ। ਤੇ ਬਾਕੀ ਤੁਸੀਂ ਵੀ ਹੁਣ ਇੱਧਰ ਦਾ ਘਰ ਦਾ ਚਾਰ ਕੁ ਦਿਨ ਖਹਿੜਾ ਛੱਡ ਕੇ ਤੇ ਉੱਥੇ ਕੁੜੀਆਂ ਲਾਗੇ ਰਿਹਾ ਕਰੋ। ਹੁਣ ਮਾੜਾ ਮੋਟਾ ਕੰਮਕਾਰ ਕੋਈ ਹੁੰਦਾ, ਨਿਆਣੀਆਂ ਨਹੀਂ ਪਤਾ, ਦੱਸਤਾ ਉਹਨਾਂ ਨੂੰ।
ਹਾਂ, ਨਹੀਂ ਕੋਈ ਗੱਲ ਨਹੀਂ, ਉੱਥੇ ਜਾਂਦੀ ਫੇਰਾ ਮਾਰਦੀ ਰਹਿੰਦੀ ਗੁਰਲੀਨ ਵੀ।
ਤੇ ਲਵ, ਤੂੰ ਵੀ ਆਪਣੇ ਕੋਈ ਯਾਰ ਦੋਸਤ ਨੂੰ ਕਹਿਣਾ ਸੀ ਤੇ ਨਾਲੇ ਸਹੁਰੇ ਆਪਣੇ ਨੂੰ ਫੋਨ ਕਰ ਦੇਣਾ ਸੀ।
ਕੋਈ ਨਹੀਂ ਚਾਚਾ ਜੀ।
ਉਸ ਤਰ੍ਹਾਂ ਮੈਂ ਵੀ ਕਰੂੰਗਾ, ਪਰ ਫੇਰ ਵੀ ਤੂੰ ਵੀ ਇੱਕ ਵਾਰੀ ਚੱਲ ਕਹਿ ਦੀ।
ਹਾਂਜੀ। ਉਹ ਕੋਈ ਗੱਲ ਨਹੀਂ, ਤੁਸੀਂ ਕਰ ਲਓਗੇ ਜਾਂ ਮੈਂ ਕਰ ਲਾਂ, ਕੋਈ ਫਰਕ ਥੋੜਾ ਵਿੱਚ ਹੈਗਾ। ਦੇ ਦਾਂ,
ਤੇ ਕੋਈ ਆਪਣਾ ਯਾਰ ਦੋਸਤ ਹੈਗਾ ਕੋਈ ਕਹਿਣ ਵਾਲਾ, ਉਹ ਵੀ ਵੇਖ ਲਾ।
ਕਹਿ ਦਾਂਗਾ ਇੱਕ ਦੋ ਮੁੰਡੇ ਨੂੰ, ਚਲੋ ਜ- ਇਹੋ ਜਿਹੇ ਪ੍ਰੋਗਰਾਮ 'ਚ ਚੰਗਾ ਹੁੰਦਾ ਹਨਾ ਕੰਮ ਕਰ ਮੌਕੇ ਤੇ ਫਿਰ ਮੰਨ ਲਓ ਕਿਸੇ ਦੇ ਭੈਣ ਭਰਾ ਕੋਲ ਬੈਠੇ ਆਪ ਕੋ ਨਹੀਂ ਹਿੱਲਿਆ ਜਾਂਦਾ।
ਨਾਲੇ ਕੰਮ ਕਾਰ ਕਰ ਲੈਣ ਲੱਗ ਉਹ ਕਰ ਲੈਣਗੇ।
ਤੇ ਇਹ ਆ ਵੀ ਕੋਈ ਇੱਕ ਦੋ ਮੁੰਡੇ ਹੈਗੇ ਆਪਣੇ ਖਾਸ, ਉਹਨੂੰ ਕਹਿ ਦਾਂਗੇ।
ਆਹੋ ਉਹ ਹੀ।
ਕੋਈ ਬਾਹਰੋਂ ਅੰਦਰੋਂ ਕਿਸੇ ਵੇਲੇ ਚੀਜ਼ ਫੜਨੀ ਪੈਂਦੀ ਆ।
ਆਹੋ ਉਹੀ ਗੱਲ।
ਤੇ ਬਾਕੀ ਉਹਦਾ ਅਹ, ਚਾਚਾ ਜੀ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਅਰੇਂਜਮੈਂਟ ਜੀ ਕਿੰਨੇ ਕੁ ਹੋ ਜਾਣਗੇ? ਫਿਰ ਇਹ ਆਪਾਂ ਨੂੰ ਥੋੜਾ ਜਿਹਾ ਗੈਸ ਤੇ ਮੰਮੀ ਲਾਉਣਾ ਪੈਣਾ ਕਿ ਨਹੀਂ?
ਆਹੋ, ਹਿਸਾਬ ਕਿਤਾਬ ਤੇ ਲਾਉਣਾ ਹੀ ਪੈਣਾ ਫੇਰ ਜੋ।
ਵੀ ਮੰਨ ਲਓ ਕੋਈ ਆਉਂਦਾ ਵਾ, ਚਾਹੇ ਕਿ ਭੈਣ ਭਰਾ ਕੋ ਕਿਸੇ ਕਾਰਨ ਕਰਕੇ ਨਹੀਂ ਆ ਜਾਂਦਾ, ਉਹ ਤੇ ਬਾਅਦ ਦੀ ਗੱਲ ਆ, ਪਰ ਅਸੀਂ ਤਾਂ ਆਪਣੀ ਤਿਆਰੀ ਕਰਕੇ ਰੱਖਣੀ ਆ ਨਾ।
ਹਾਂ
ਚਾਚਾ ਜੀ ਉਦਾਂ ਬਰਾਤੇ ਕਿੰਨੇ ਕੁ ਜੀ ਹੋ ਜਾਣੇ ਆਪਣੇ, ਲਾਇਆ ਕੋਈ ਹਿਸਾਬ ਕਿਤਾਬ?
ਬਰਾਤ ਤੇ ਲਵ ਉਹ ਕਹਿੰਦਾ ਸੀ ਕਿ ਸੌ ਕੁ ਬੰਦਾ ਹੋ ਜਾਣਾ ਆ, ਤੇ ਬਾਕੀ ਲਾ ਲਾ ਡੇਢ ਕੁ ਸੌ ਬੰਦਾ ਇੱਧਰੋਂ ਆਪਣਾ ਲਾ ਲਾ ਸੌ ਡੇਢ ਸੌ, ਮਤਲਬ ਕਿ ਮੇਰਾ ਇਰਾਦਾ ਤਿੰਨ ਕੁ ਸੌ ਬੰਦੇ ਦਾ ਜਿਹੜਾ ਨਾ ਰੈਜੀਮੈਂਟ ਕਰ ਲਏ ਬੰਦਾ।
ਹੂੰ ਹਾਂ, ਮੈਂ ਵੀ ਇਹੋ ਤੁਹਾਨੂੰ ਕਹਿਣ ਲੱਗਾ ਹਾਂ ਵੀ ਵੇਖੋ ਵਧੇ ਦੀ ਤੇ ਥਾਂ ਹੁੰਦੀ ਆ, ਪਰ ਘਟੇ ਦੀ ਮੁੜ ਕੇ ਕਿਉਂ ਮੰਮੀ ਸਾਰੇ ਪ੍ਰੋਗਰਾਮ ਦੇ ਵਿੱਚ ਨਿੱਕੀ ਜੀ ਗੱਲ ਤੋਂ ਖਰਚਾ ਕਰਕੇ ਨਾ ਫਿਰ ਐਵੇਂ ਮਾਤ ਜੀ ਪੈ ਜਾਂਦੀ ਆ।
ਹਾਂ, ਨਹੀਂ ਵਿੱਚੇ ਫਿਰ ਬੰਦਾ ਕੰਮ ਛੱਡ ਕੇ ਭੱਜਦਾ ਦੁਕਾਨਾਂ ਤੇ, ਚੰਗਾ ਵੀ ਨਹੀਂ ਲੱਗਦਾ।
ਹੂੰ
ਉਹੋ ਹੀ ਸਾਡੇ ਢਾਈ ਸੌ ਆ ਮੰਨ ਲਾ ਸਾਰੇ ਪਾ ਕੇ, ਬਾਅਦ ਚ ਉਹਦਾ ਵੇਟਰ ਹੋਰ ਕਈ ਵਿੱਚ ਆ ਜਾਂਦੇ ਆ, ਡੀਜੇ ਵਾਲੇ, ਤੇ ਦਸ ਚਾਲੀ ਪੰਜਾਹ ਬੰਦੇ ਤੇ ਇਹੋ ਹੀ ਹੋ ਜਾਂਦੇ ਆ।
ਆਹੋ ਬਿਲਕੁਲ ਬਿਲਕੁਲ। ਨਾਲੇ ਇੱਕ ਗੱਲ ਹੋਰ ਵੀ ਆ, ਸਿਆਲ ਦਾ ਪ੍ਰੋਗਰਾਮ ਆ, ਚਾਰ ਜੀ ਇਕੱਠੇ ਵੀ ਹੋ ਜਾਣੇ ਆ ਅਜੇ, ਅਹ ਕਿਉਂਕਿ ਗਰਮੀ ਗੁਰਮੀ ਗੱਲ ਹੋਰ ਹੁੰਦੀ ਹੈ।
ਉਹੋ ਹੀ।
ਸਿਆਲ 'ਚ ਤਕਰੀਬਨ ਕੰਮ ਕਾਰ ਸਾਰਾ ਮੁੜ ਕੇ ਨਿਬੜ ਜਾਂਦਾ, ਵਿਹਲੇ ਹੀ ਹੁੰਦੇ ਆ, ਵਿਆਹ ਹੀ ਵੇਖਣੇ ਹੁੰਦੇ, ਹੋਰ ਕੀ ਕਰਨਾ ਹੁੰਦਾ।
ਆਹੋ ਇਹ ਤੇ ਗੱਲ ਹੈ ਆ।
ਦਵਾਂ ਲੈ ਕੇ ਫਿਰ ਚਾਚਾ ਜੀ ਤੁਹਾਨੂੰ ਪੈਸੇ?
ਆਹੋ ਲਿਆ ਦੇ ਫਿਰ।
ਤਾਂ ਰਛਪਾਲ ਮੇਰੀ ਗੱਲ ਸੁਣ ਵੀ ਭਾਵੇਂ ਤੂੰ ਪੈਲੀ ਠੇਕੇ ਤੇ ਦਿੱਤੀ ਆ ਤੇ ਪੈਸੇ ਇਸ ਤਰ੍ਹਾਂ ਹੌਲੀ ਹੌਲੀ ਜਿਹੜੇ ਆ ਨਾ ਉਹ ਵੱਧ ਚੱਲ ਜਾਣੇ ਆ, ਕਿਉਂਕਿ ਤੇਰਾ ਖਰਚਾ ਵੀ ਵੱਧਦਾ ਜਾਂਦਾ ਵਾ ਵਿਆਹ ਦਾ। ਤੇ ਇਹ ਆ ਵੀ ਤੂੰ ਹੁਣ ਹੈਗਾ ਤੇ ਸਿਆਣਾ ਵਾ ਤੇ ਲਵ ਦੇ ਨਾਲ ਨਾ ਪੈਲੀ ਦਾ ਵਾਧਾ ਘਾਟਾ ਗੱਲ ਕਰ ਲਈ ਤੇ ਉਹਨੇ ਹੀ ਕੱਲ੍ਹ ਨੂੰ ਕੁੜੀਆਂ ਨੂੰ ਮਿਲਣਾ ਵਾ।
ਉਹ ਤੇ ਭਾਬੀ ਇਹਨਾਂ ਦਾ ਹੀ ਆ ਸਾਰਾ ਕੁਝ, ਮੈਂ ਕਿਹੜਾ ਕਿਤੇ ਧਰ ਕੇ ਲੈ ਜਾਣਾ, ਲੱਭਦਾ ਹੀ ਆ। ਕੱਲ ਨੂੰ ਇੰਨੇ ਕੁੜੀਆਂ ਨੂੰ ਮਿਲਣਾ ਗਿਲਣਾ, ਇਹਦਾ ਹੀ ਆ ਸਾਰਾ ਕੁਝ।
ਆਹੋ ਚੱਲ ਤੂੰ ਸਮਝਦਾਰ ਵਾ ਤੇ ਲਵ ਨੇ ਨਹੀਂ ਤੈਨੂੰ ਕੋਈ ਇਹੋ ਜਿਹੀ ਗੱਲ ਕਹਿਣੀ।
ਉਹ ਨਹੀਂ ਨਹੀਂ ਭਾਬੀ, ਉਹ ਟੈਨਸ਼ਨ ਨਾ ਲੈ ਤੂੰ ਕੋਈ ਚੀਜ਼ ਦੀ, ਉਹ ਸਾਰਾ ਕੁਝ ਜੋ ਕੁਝ ਹੈਗਾ ਨਾ ਲੱਭਦਾ ਹੀ ਆ।
ਹੁਣ ਕੁੜੀ ਤੇਰੀ ਇੱਕ ਚੱਲ ਸਰਕਾਰੀ ਨੌਕਰੀ ਕਰਨ ਡਈ ਆ, ਉਹਦਾ ਚੰਗਾ ਵਿਆਹ ਕਰ ਦੇਣ ਲੱਗੇ, ਤੇ ਦੂਜੀ ਨੂੰ ਵੀ ਹੋ ਸਕਦਾ ਨੌਕਰੀ ਮਿਲ ਹੀ ਜਾਵੇ। ਤੇ ਕੱਲ੍ਹ ਨੂੰ ਜਦੋਂ ਬੇਗਾਨੇ ਆ ਗਏ ਨਾ, ਉਹਨਾਂ ਦਾ ਧਿਆਨ ਫਿਰ ਦੂਜੇ ਪਾਸੇ ਹੋ ਜਾਂਦਾ ਵਾ ਕਿ ਜੋ ਕੁਛ ਸਾਡੇ ਘਰ ਹੀ ਆ ਜੇ, ਤੇ ਫਿਰ ਉਹਨਾਂ ਨੂੰ ਮਿਲਣ ਵਾਲਾ ਤੇ ਫਿਰ ਕੋਈ ਨਹੀਂ ਨਾ ਰਹਿ ਜਾਣਾ।
ਉਹ ਨਹੀਂ ਨਹੀਂ ਭਾਬੀ, ਤੂੰ ਇਹ ਚੀਜ਼ ਕਿਸੇ ਚੀਜ਼ ਦੀ ਟੈਨਸ਼ਨ ਨਾ ਲੈ, ਉਹ ਮੈਂ ਕਰ ਲੈਣਾ, ਲਵ ਨਾਲ ਆਪੇ ਕਰ ਲੂੰਗਾ, ਮੈਂ ਕਹਿ ਦੂੰਗਾ ਉਹਨੂੰ।
ਚੱਲ ਤੂੰ ਸਮਝਦਾਰ ਵਾ ਫਿਰ, ਮੈਂ ਇੰਨੇ ਕੁ ਤੇਰੇ ਨਾਲ ਗੱਲ ਹੀ ਕਰਨੀ ਸੀ ਬਸ।
ਚਾਚਾ ਜੀ ਇੱਧਰ ਆਇਓ, ਗੱਲ ਸੁਣਿਓ। ਲਿਓ ਚਾਚਾ ਜੀ,
ਨਾ ਬੈਠੇ ਬੋ
ਕਿੰਨੇ ਕੁ ਪੈਸੇ ਦੇਵਾਂ ਤੁਹਾਨੂੰ ਫਿਰ?
ਦੇ ਦੇ ਰੁਪਈਆ ਤੀਹ ਕੁ ਵੀਹ ਵੀਹ ਜਾਂ ਤੀਹ ਹਜ਼ਾਰ ਦੇ ਦੇ।
ਚਲੋ ਇਦਾਂ ਕਰਦਾ ਤੀਹ ਦੇ ਦੇਣਾ, ਜੇ ਹੋਰ ਜ਼ਰੂਰਤ ਆ ਤੇ ਉਹ ਵੀ ਲੈ ਜਾਓ, ਕਿਉਂਕਿ ਪੈਸਿਆਂ ਦਾ ਮੈਂ ਇੰਤਜ਼ਾਮ ਕੀਤਾ ਸੀ, ਮੈਨੂੰ ਪਤਾ ਸੀ ਵੀ ਇਹੋ ਜਿਹੇ ਪ੍ਰੋਗਰਾਮ ਤੇ ਹੁਣ ਪੈਰ ਪੈਰ ਤੇ ਪੈਸਿਆਂ ਦੀ ਲੋੜ ਆ।
ਨਹੀਂ ਨਹੀਂ, ਤੂੰ ਪੈਸੇ ਨਾ ਆਪਣੇ ਕੋਲ ਰੱਖ, ਜਿੱਥੇ ਕਿਤੇ ਵੀ ਦੇਣਾ ਲੈਣਾ ਨਾ ਉਹ ਤੂੰ ਆਪ ਹੀ ਵੇਖਣਾ ਆ।
ਹੂੰ ਚਲੋ ਮੈਂ ਤੇ ਚਾਚਾ ਜੀ ਵੇਖ ਹੀ ਲਵਾਂਗਾ, ਪਰ ਇਹ ਆ ਵੀ ਜਿੱਥੇ ਹੁਣ ਤੁਹਾਨੂੰ ਲੋੜ ਆ, ਤੁਸੀਂ ਮੇਰੇ ਵੱਲ ਥੋੜਾ ਵੇਖਣਾ ਵਾ।
ਉਹ ਚੱਲ ਮੈਂ ਤੇ ਕਰ ਹੀ ਲੈਣਾ, ਸਾਰ ਲੈਣਾ ਇਹਨਾਂ ਚੋਂ, ਬਾਕੀ ਤੂੰ ਵੀ ਆ ਜਿਹੜੀਆਂ ਸਾਈਆਂ ਸੂਈਆਂ ਦੇਣ ਵਾਲੀਆਂ ਨਾ, ਉਹ ਤੂੰ ਕਰ ਕੁਰ ਕੇ ਤੇ ਸਾਰਾ ਦੇ ਦੂ ਦੇ ਤੂੰ।
ਵੈਸੇ ਤੇ ਤਕਰੀਬਨ ਸਾਈਆਂ ਦਾ ਕੰਮ ਤੇ ਨਿਬੜ ਹੀ ਗਿਆ ਵਾ। ਹੁਣ ਜਿੱਦਾਂ ਜੇ ਕੋਈ ਮੰਨ ਲਓ ਦਿਮਾਗ ਚੋਂ ਨਿਕਲੀ ਵੀ ਹੋਊਗੀ ਤਾਂ ਆਪਾਂ ਫੇਰ ਕਰ ਲਾਂਗੇ। ਤੇ ਨਾਲੇ ਇੱਕ ਗੱਲ ਹੋਰ ਜੀ, ਜਿੱਦਾਂ ਵੀ ਮੈਂ ਦੇਣ ਡਿਆ ਨਾ ਪੈਸੇ, ਤੁਹਾਨੂੰ ਗੁੱਸੇ ਵਾਲੀ ਗੱਲ ਨਹੀਂ ਜੇ, ਥੋੜਾ ਜਿਹਾ ਤੁਸੀਂ ਲਿਖਦੇ ਰਹੋ, ਕਈ ਵੇਲੇ ਮੇਰੇ ਦਿਮਾਗ ਚੋਂ ਨਿਕਲ ਜਾਂਦਾ ਵਾ। ਇਹ ਆ ਵੀ ਲਿਖਿਆ ਹੋਊਗਾ ਤੇ ਫਿਰ ਚੇਤਾ ਰਹੂਗਾ।
ਨਹੀਂ ਨਹੀਂ, ਉਹ ਮੈਂ ਉਹ ਮੈਂ ਲਿਖਣ ਡਿਆ ਸਾਰਾ, ਜਿੰਨੇ ਮੈਂ ਲਏ ਆ ਨਾ ਤੇਰੇ ਕੋਲ, ਮੈਂ ਸਾਰਾ ਲਿਖਣ ਡਿਆ, ਟੈਨਸ਼ਨ ਨਾ ਲੈ ਤੂੰ।
ਹਾਂਜੀ, ਠੀਕ ਹੈ, ਫਿਰ ਮੈਂ ਦੇਣਾ ਤੁਹਾਨੂੰ ਲਿਆ ਕੇ ਪੈਸੇ।
ਚੱਲ ਆ ਜਾ।
ਹੈਲੋ ਸਮਨ, ਛੇਤੀ ਆ ਜਾਓ, ਟਾਈਮ ਨਾ ਲਾਓ ਬਹੁਤਾ।
ਹਾਂਜੀ ਭਾਬੀ ਜੀ, ਬਸ ਆਉਣ ਲੱਗੇ ਆ ਨਾ, ਦੀਦੀ ਰੋਟੀ ਖਾਣ ਡੈ ਪਏ ਸੀ। ਦੀਦੀ ਆ ਜਾਓ ਫਿਰ, ਭਾਬੀ ਦਾ ਫੋਨ ਆਉਣ ਡਿਆ ਵਾ, ਚੱਲੀਏ ਫਿਰ।
ਚੱਲ ਸਮਣ, ਉਹਨਾਂ ਦੋ ਕੁ ਭਾਂਡੇ ਸੀ ਤੇ ਮੈਂ ਕਿਹਾ ਚੱਲ ਧੋ ਹੀ ਦਿੰਨੀ ਆ।
ਚਲੋ ਫਿਰ ਚੱਲੀਏ। ਦੀਦੀ ਸੱਚ ਨਾਲੇ ਪੈਸੇ ਪੂਸੇ ਹੈਗੇ ਸੀ?
ਹਾਂ, ਕੋਈ ਗੱਲ ਨਹੀਂ, ਹੈਗੇ ਨੇ, ਤੂੰ ਕਿਉਂ ਇੰਨੀ ਟੈਨਸ਼ਨ ਲੈਂਦੀ ਆ?
ਅੱਛਾ, ਮੈਂ ਕਿਹਾ ਕੀ ਪਤਾ ਉਦਾਂ ਹੀ ਨਾ ਤੁਰ ਪਈਏ।
ਚੱਲੀਏ ਭਾਬੀ ਜੀ?
ਚਲੋ, ਮੈਂ ਤਾਂ ਤੁਹਾਨੂੰ ਉਡੀਕਣ ਡਈ ਆਂ।
ਕੋਈ ਨਹੀਂ, ਰੱਖ ਲਓ ਜਿੱਥੇ ਸਮਾਨ ਰੱਖਣ ਲੱਗੇ ਤੇ ਅਸੀਂ ਉੱਥੇ ਹੀ ਫੇਰ ਰੱਖਤਾ ਵਾ।
ਉਹ ਆਣ ਕੇ ਰੱਖ ਲਾਂਗੇ, ਕੋਈ ਗੱਲ ਨਹੀਂ।
ਤੇ ਨਾਲੇ ਨਾ ਭਾਬੀ ਜੀ, ਮਾਮਾ ਜੀ ਉਹਨਾਂ ਨੇ ਪੈਸੇ ਵੀ ਸੈਂਡ ਕਰਤੇ ਆ।
ਬਹਿ ਜਾਓ। ਤੇ ਚੂੜਾ ਤੇ ਉਹ ਉਹਨਾਂ ਨੇ ਨਹੀਂ ਲਿਆਉਣਾ ਹੈਗਾ, ਉਹ ਆਂਦੇ ਸੀ ਲੈ ਆਵਾਂਗੇ।
ਉਹ ਉਹ ਪਹਿਲਾਂ ਕਹਿੰਦੇ ਸੀ ਨਾ ਅਸੀਂ ਲੈ ਲਾਂਗੇ, ਤੇ ਹੁਣ ਉਹਨਾਂ ਨੇ ਪੈਸੇ ਸੈਂਡ ਕਰਤੇ, ਕਹਿੰਦੇ ਤੁਸੀਂ ਆਪਣੀ ਪਸੰਦ ਦਾ ਚੂੜਾ ਤੇ ਕਲੀਰੇ ਜਿੱਦਾਂ ਦੇ ਵੀ ਲੈਣੇ ਆ ਨਾ ਲੈ ਲਿਓ।
ਤੇ ਚੱਲ ਕੋਈ ਗੱਲ ਨਹੀਂ, ਨਾਲੇ ਆਪਣੀ ਪਸੰਦ ਦੀ ਵੇਖ ਲਈ ਤੇ ਨਾਲੇ ਸਾਈਜ਼ ਦਾ ਵੀ ਹੋ ਜਾਂਦਾ ਵਾ, ਵੱਡਾ ਛੋਟਾ ਨਾ ਆਊਗਾ।
ਉਹ ਵੀ ਮੈਂ ਹਾਂਜੀ, ਇਹੋ ਹੀ ਉਹ ਕਹਿੰਦੇ ਕਿ ਆਪਣਾ ਸਾਈਜ਼ ਨਾਲੇ ਤੁਸੀਂ ਚੈੱਕ ਕਰ ਲਿਓ, ਤੇ ਨਾਲੇ ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਕਿੰਨੇ ਤਰ੍ਹਾਂ ਦੇ ਚੱਲਣ ਦੇ, ਤੇ ਜਿੱਦਾਂ ਦੇ ਵੀ ਤੁਹਾਨੂੰ ਵਧੀਆ ਲੱਗੂਗੇ ਨਾ ਉੱਦਾਂ ਦੇ ਤੁਸੀਂ ਲੈ ਲਿਓ, ਤੇ ਫਿਰ ਉਹ ਵੀ ਅੱਜ ਹੀ ਪਸੰਦ ਕਰ ਲਾਂਗੇ।
ਠੀਕ ਹੈ। ਤੇ ਸਮਣ, ਤੂੰ ਵੀ ਆਪਣੇ ਸੂਟਾਂ ਦੀਆਂ ਚੁੰਨੀਆਂ ਲੈ ਲੈਣੀਆਂ ਸੀ, ਫੇਰ ਕਹਿਣਾ ਮੇਰੇ ਏਅਰਿੰਗ ਰਹਿ ਗਏ, ਮੇਰਾ ਫਲਾਣੀ ਚੀਜ਼ ਰਹਿ ਗਈ ਆ।
ਭਾਬੀ ਜੀ, ਜਿੱਦਣ ਮੈਂ ਮਾਮਾ ਜੀ ਹੁਣਾਂ ਕੋਲ ਨਹੀਂ ਗਈ, ਉਦਣ ਮੈਂ ਆਪਣੇ ਸਾਰੇ ਸੈੱਟ ਲੈਂਦੇ ਸੀਗੇ ਤੇ ਜੁੱਤੀਆਂ ਵੀ ਲੈਂਦੀਆਂ ਸੀ। ਹੁਣ ਮੈਂ ਨਹੀਂ ਕੁਛ ਲੈਣਾ ਹੈਗਾ।
ਲੈ ਤੂੰ ਤਾਂ ਬੜੀ ਸਿਆਣੀ ਹੋ ਗਈ, ਪਹਿਲਾਂ ਹੀ ਲੈ ਆਈ ਉਹ ਚੀਜ਼ਾਂ, ਹੁਣ ਲੈਣ ਦੀ ਕੀ ਜ਼ਰੂਰਤ ਤੈਨੂੰ?
ਲੜ ਲੜ ਕੇ ਅਗਲੀ ਚੀਜ਼ਾਂ ਲੈ ਆਂਦੀ ਆ, ਤੇ ਹੁਣ ਤੇ ਉਹਨੇ ਆਪੇ ਸਿਆਣੀ ਹੋਣਾ ਵਾ।
ਤੇ ਲੈ ਦੀਦੀ, ਫਿਰ ਲੈਣਾ ਨਹੀਂ ਸੀ, ਸਾਨ ਕਰਨਾ ਸੀ। ਸਭ ਤੋਂ ਵੱਧ ਮੇਰਾ ਟੌਰ ਹੋਊ ਤੇ ਫੇਰ ਹੀ ਕਹਿਣਾ, ਵੇਖਣ ਵਾਲੇ ਨੇ ਕਹਿਣਾ ਵਾ ਭੈਣ ਦਾ ਇੰਨਾ ਟੌਰ ਆ ਤੇ ਜਿਹੜੀ ਭੈਣ ਦਾ ਵਿਆਹ ਉਹਦਾ ਟੌਰ ਆ ਤੇ ਦੂਜੀ ਕੀ ਬਣੀ ਫਿਰਦੀ ਆ, ਤੁਹਾਡੀ ਟੌਰ ਹੋਣੀ ਆ।
ਹਮ। ਨਹੀਂ ਨਹੀਂ, ਤੇਰੀ ਟੌਰ ਹੋਣੀ ਚਾਹੀਦੀ ਆ, ਅਗਲੀ ਨੇ ਰਿਬਨ ਨਹੀਂ ਕਟਾਉਣਾ ਹੈਗਾ।
ਇਹ ਤੇ ਗੱਲ ਭਾਬੀ ਜੀ ਤੁਹਾਡੀ ਸਹੀ ਹੈ, ਹਾਲੇ ਤੇ ਲਹਿੰਗੇ ਦੀ ਲੜਾਈ ਪਾਈ ਸੀ ਇਹਨੇ ਵੀ ਮੈਂ ਲਹਿੰਗਾ ਹੀ ਲੈਣਾ ਵਾ।
ਤੇ ਤੁਸੀਂ ਲਹਿੰਗਾ ਹੀ ਲੈ ਦੇਣਾ ਸੀ।
ਡੈਡੀ ਜੀ ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਬਾਅਦ ਵਿੱਚ ਲੈ ਕੇ ਦੇਵਾਂਗੇ। ਕਿਰਾਏ ਤੇ ਪਹਿਲਾਂ ਕਹਿੰਦੀ ਤੇ ਕਿਰਾਇਆ ਵੀ ਤੁਹਾਨੂੰ ਪਤਾ ਕਿੰਨਾ ਕਿੰਨਾ ਮੰਗਦੇ ਆ ਹੁਣ।
ਆਹ ਇਹ ਤੇ ਸਹੀ ਆ।
ਫਿਰ ਇਹਨੂੰ ਇਹਦੀ ਡਰੈਸ ਹੀ ਬਣਾਤੀ ਸੀ।
ਨਵ ਮੈਨੂੰ ਵਿਖਾਇਆ ਸੀ, ਨੇਵੀ ਜਿਹਾ ਬਲੂ ਸੀ, ਬੜਾ ਹੀ ਸੋਹਣਾ ਸੀ।
ਹਾਂਜੀ, ਆਹ ਵਧੀਆ ਵਾ।
ਮੈਨੂੰ ਤਾਂ ਆਪ ਬੜਾ ਪਸੰਦ ਲੱਗਾ।
ਤੇ ਚੱਲੀਏ ਹੁਣ ਕਿ ਗੱਲਾਂ ਹੀ ਕਰੀ ਜਾਣੀਆਂ ਨੇ?
ਚਲੋ।
ਜਾਣੇ ਆ, ਵੀਰ ਨੂੰ ਤੇਰੇ ਨੂੰ ਢਾਲਣ ਦੇ ਉਹ ਤੁਹਾਨੂੰ ਡੀਕ ਡੀਕ ਕੇ ਗਿਆ ਵਾ।
ਫੋਨ ਤੇ ਫੋਨ ਤੇ ਭਾਬੀ ਜੀ ਤੁਸੀਂ ਸਾਨੂੰ ਕਰੀ ਜਾਂਦੇ ਸੀ, ਛੇਤੀ ਆ ਜਾਓ, ਛੇਤੀ ਆ ਜਾਓ।
ਛੇਤੀ ਤੇ ਕਹਿਣੀ ਸੀ, ਤੁਹਾਡੇ ਵੀਰ ਨੇ ਬੜੀ ਛੇਤੀ ਮੈਨੂੰ ਪਾਈ ਸੀ ਚੱਲੀਏ, ਫਿਰ ਉਹ ਹਾਰ ਕਹਿੰਦੇ ਇਹਨਾਂ ਦਾ ਘੜੀ ਟਾਈਮ ਲੱਗਣਾ ਤੇ ਮੈਂ ਪੈਲੀ 'ਚ ਚੱਕਰ ਮਾਰਨਾ। ਮੋਟਰ ਚਲਾਈ ਸੀ, ਪੱਠਿਆਂ ਨੂੰ ਪਾਣੀ ਲਾਇਆ ਸੀ।
ਠੀਕ।